ਆ ਦੇਖ ਸਕਦੇ ਹੋ, ਡੀਐਮਸੀ ਤੋਂ ਬਾਅਦ ਆਖਿਰਕਾਰ ਸਟੇਜ ਤੇ ਪਹੁੰਚੇ ਡੱਲੇਵਾਲ ਸਾਹਿਬ ਤੇ ਉਹਨਾਂ ਦਾ ਜਿਹੜਾ ਕਹਿ ਸਕਦੇ ਹਾਂ ਕਿ BP ਚੈੱਕ ਕੀਤਾ ਜਾ ਰਿਹਾ। ਦੇਖ ਸਕਦੇ ਹੋ ਕਿ BP ਚੈੱਕ ਕੀਤਾ ਜਾ ਰਿਹਾ, ਬੁਖਾਰ ਚੈੱਕ ਕੀਤਾ ਜਾ ਰਿਹਾ ਤੇ ਇੱਕ ਡਾਕਟਰਾਂ ਦੀ ਟੀਮ ਜਿਹੜੀ ਹੈਗੀ ਆ ਉਹ ਸਟੇਜ ਤੇ ਪਹੁੰਚੀ ਹੈਗੀ ਆ। ਜਿਉਂ ਹੀ ਸੰਬੋਧਿਤ ਕਰਨ ਤੋਂ ਬਾਅਦ ਸਟੇਜ ਤੇ ਬੈਠੇ ਡੱਲੇਵਾਲ ਸਾਹਿਬ ਤਾਂ ਉਹਨਾਂ ਨੂੰ ਚੈੱਕਅਪ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ, ਚੈੱਕਅਪ ਜਿਹੜਾ ਹੈਗਾ ਕੀਤਾ ਜਾ ਰਿਹਾ ਅਤੇ ਬੁਖਾਰ ਚੈੱਕ ਕੀਤਾ ਜਾ ਰਿਹਾ, ਟੈਂਪਰੇਚਰ ਚੈੱਕ ਕੀਤਾ ਜਾ ਰਿਹਾ, ਉਹਨਾਂ ਦਾ BP ਚੈੱਕ ਕੀਤਾ ਜਾ ਰਿਹਾ, ਬਲੱਡ ਪ੍ਰੈਸ਼ਰ ਚੈੱਕ ਕੀਤਾ ਜਾ ਰਿਹਾ ਤੇ ਡਾਕਟਰਾਂ ਦੀ ਟੀਮ, ਕਿਉਂਕਿ ਕਿਹਾ ਜਾ ਰਿਹਾ ਕਿ ਡੀਐਮਸੀ ਦੇ ਵਿੱਚ ਉਹਨਾਂ ਦੁਆਰਾ ਕੋਈ ਵੀ ਟ੍ਰੀਟਮੈਂਟ ਨਹੀਂ ਲਿੱਤਾ ਗਿਆ, ਕੋਈ ਵੀ ਟ੍ਰੀਟਮੈਂਟ ਨਹੀਂ ਲਿੱਤਾ ਗਿਆ ਤੇ ਹੁਣ ਜਿਉਂ ਹੀ ਦੁਬਾਰਾ ਤੋਂ ਇੱਥੇ ਪਹੁੰਚਦੇ ਨੇ, ਅੰਦੋਲਨ ਦੇ ਵਿੱਚ ਪਹੁੰਚਦੇ ਨੇ, ਤਾਂ ਡਾਕਟਰਾਂ ਦੀ ਜਿਹੜੀ ਟੀਮ ਹੈ ਉਹ ਟੀਮ ਜਿਹੜੀ ਹੈਗੀ ਆ ਦੁਬਾਰਾ ਚੈੱਕ ਕੀਤਾ ਜਾ ਰਿਹਾ, ਬੁਖਾਰ ਟੈਂਪਰੇਚਰ ਚੈੱਕ ਕੀਤਾ ਜਾ ਰਿਹਾ, BP ਚੈੱਕ ਕੀਤਾ ਜਾ ਰਿਹਾ ਤੇ ਹਰ ਚੀਜ਼ ਜਿਹੜੀ ਹੈਗੀ ਆ ਬਾਰੀਕੀ ਦੇ ਨਾਲ ਚੈੱਕ ਕੀਤੀ ਜਾ ਰਿਹਾ। ਡਾਕਟਰਾਂ ਦੀ ਟੀਮ ਜਿਹੜੀ ਹੈਗੀ ਆ ਉਹ ਇੱਥੇ ਪਹੁੰਚੇ ਆ। BP ਕਿੰਨਾ, BP ਕਿੰਨਾ ਜਨਾਬ?
ਅਜੀ ਚੱਲ ਰਿਹਾ ਜੀ, ਚੱਲ ਰਿਹਾ ਜੀ। ਹਾਂ, ਇੱਕ ਸੈਕਿੰਡ।
ਬਾਅਦ ਕਹਿ ਸਕਦੇ ਹਾਂ ਕਿ ਪੂਰੀ ਟੀਮ ਹੈ ਜਿਹੜੀ ਉਹ ਲੱਗੀ ਹੋਈ ਹੈ ਕਿ BP ਕਿੰਨਾ ਹੈਗਾ ਤਾਂ ਧੜਕਣ ਸਭ ਕੁਝ ਕਿੰਨਾ ਹੈਗਾ, ਕਿਸ ਤਰ੍ਹਾਂ ਇਹ ਪੂਰਾ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਉਹ ਦੇਖੀਆਂ ਜਾ ਰਹੀਆਂ ਨੇ, ਨੋਟ ਕੀਤਾ ਜਾ ਰਿਹਾ ਹੈਗਾ।
ਕਿੰਨਾ?
ਵੱਧ ਹੀ ਹੈ BP, ਕਾਫੀ ਜ਼ਿਆਦਾ ਜ਼ਿਆਦਾ ਹੈ, ਕਾਫੀ 150 ਪਲੱਸ ਆ।
150 ਪਲੱਸ।
ਹਾਂਜੀ।
ਦੱਸ ਦਈਏ ਕਿ ਇਸ ਮੌਕੇ ਜੇ ਗੱਲ ਕਰੀਏ BP ਦੀ ਤਾਂ 150 ਤੋਂ ਵੱਧ ਦੱਸਿਆ ਜਾ ਰਿਹਾ, ਕਿਉਂਕਿ BP ਵਧਿਆ ਹੋਇਆ ਦੱਸਿਆ ਜਾ ਰਿਹਾ। ਦੇਖ ਸਕਦੇ ਹੋ ਸਕਰੀਨ ਦੇ ਵਿੱਚ ਵੀ ਇੱਧਰ ਦਿਖਾ ਦਿਓ, ਦੇਖ ਸਕਦੇ ਹੋ ਇਸ ਸਕਰੀਨ ਦੇ ਵਿੱਚ ਤੁਹਾਨੂੰ ਲਾਈਵ ਤਸਵੀਰਾਂ ਦਿਖਾਈ ਜਾ ਰਹੀਆਂ ਕਿ ਰਾਤ ਨੂੰ, ਅੱਧੀ ਰਾਤ ਨੂੰ 12 ਵਜੇ ਦੀ ਗੱਲ ਕਰੀਏ ਤਾਂ BP ਚੈੱਕ ਕੀਤਾ ਜਾ ਰਿਹਾ, ਬੁਖਾਰ ਚੈੱਕ ਕੀਤਾ ਜਾ ਰਿਹਾ, ਡਾਕਟਰੀ ਜਾਂਚ ਕੀਤੀ ਜਾ ਰਹੀ ਹੈ। ਟੀਮ ਬਕਾਇਦਾ ਇੱਥੇ ਸਟੇਜ ਤੇ ਪਹੁੰਚੀ ਹੈ ਤੇ ਉਹਨਾਂ ਦਾ ਹਰ ਚੀਜ਼ ਦਾ ਚੈੱਕ ਜਿਹੜਾ ਕੀਤਾ ਜਾ ਰਿਹਾ, ਬਰੀਕੀ ਦੇ ਨਾਲ ਕੀਤਾ ਜਾ ਰਿਹਾ ਤੇ ਦੇਖਿਆ ਜਾ ਰਿਹਾ ਕਿ BP ਜਿਹੜਾ ਹੈਗਾ ਵਧਿਆ ਹੋਇਆ 150 ਪਲੱਸ ਦੱਸਿਆ ਜਾ ਰਿਹਾ ਆ, ਕਿਉਂਕਿ ਸ਼ੂਗਰ ਵੀ ਚੈੱਕ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਸ਼ੂਗਰ ਲਈ ਵੀ ਜਿਹੜਾ ਸੈਂਪਲ ਉਹ ਕਲੈਕਟ ਕੀਤਾ ਜਾ ਰਿਹਾ, ਸ਼ੂਗਰ ਦਾ ਜਿਹੜਾ ਉਹ ਵੀ ਨਮੂਨਾ ਲਿਆ ਜਾ ਰਿਹਾ, ਸ਼ੂਗਰ ਲਈ ਵੀ ਬਲੱਡ ਟੈਸਟ ਜਿਹੜਾ ਹੈਗਾ ਆ ਦੇਖ ਸਕਦੇ ਹੋ ਮਸ਼ੀਨ ਦੇ ਨਾਲ ਜਿਹੜਾ ਹੈਗਾ ਸ਼ੂਗਰ ਨੂੰ ਮਾਪਣ ਦੀ, ਜਾਂਚਣ ਦੀ ਜਿਹੜੀ ਪ੍ਰਕਿਰਿਆ ਉਹ ਸ਼ੁਰੂ ਕਰ ਦਿੱਤੀ ਆ। ਦੇਖਣਾ ਹੋਏਗਾ ਕਿ ਸ਼ੂਗਰ ਕਿੰਨਾ ਆ ਗਿਆ। ਇਹ ਖਾਸ ਤਸਵੀਰ ਹੈ। ਹਾਂਜੀ।
ਨਾਰਮਲ ਹੈ ਜੀ।
ਨਾਰਮਲ ਕਿੰਨਾ ਜੀ?
ਨਾਰਮਲ 67 ਆ। ਹਾਂਜੀ।
ਦਿਖਾ ਦਿਓ, ਸਕਰੀਨ ਤੇ ਦਿਖਾ ਦਿਓ। ਸ਼ੂਗਰ ਲੈਵਲ ਘੱਟ ਹੀ ਨਜ਼ਰ ਆ। ਹਾਂਜੀ, ਸਟਾਰਟ।
ਕੁਝ ਖਾਧਾ ਪੀਤਾ ਨਹੀਂ ਹੈ ਨਾ, ਉਹਦਾ ਕਰਕੇ ਡਾਊਨ ਹੁੰਦਾ। ਜਿੱਦਾਂ ਜਿਹੜੀ ਸ਼ੂਗਰ ਲੈਵਲ ਸਾਡਾ ਪੂਰਾ ਕਰਨਾ, ਉਹ ਸਾਡੀ ਖੁਰਾਕ ਨੇ ਕਰਨਾ, ਉਹ ਇਹਨਾਂ ਨੇ ਲੈਤੀ ਨਹੀਂ ਆ ਔਰ ਪਹਿਲਾਂ ਤੋਂ ਥੋੜੇ ਹੈਲਥ ਇਸ਼ੂਜ਼ ਨੇ, ਤਾਂ ਕਰਕੇ ਘੱਟ ਆ।
ਨਾਰਮਲ ਜੇ ਇਹਨਾਂ ਦੀ ਹੈਲਥ ਦੀ ਗੱਲ
ਨਹੀਂ, ਜੇ ਇਹ ਤੋਂ ਡਾਊਨ ਜਾਂਦਾ ਫਿਰ ਹੁੰਦਾ ਪ੍ਰੋਬਲਮ, ਬਟ ਇਸ ਟਾਈਮ ਜੋ ਬਿਲਕੁਲ ਨਾਰਮਲ ਹੁੰਦਾ ਉਹ।
BP ਕਿੰਨਾ ਆਇਆ ਜੀ? BP ਕਿੰਨਾ ਡਾਕਟਰ?
BP 147 ਬਾਈ 12 101 ਆ ਔਰ ਉਹ ਥੋੜਾ ਜ਼ਿਆਦਾ ਹੈ, BP ਜ਼ਿਆਦਾ ਹੈ। ਹਾਂਜੀ, ਜ਼ਿਆਦਾ ਹੈ।
ਇੱਕ ਕਾਰਨ ਕੀ?
ਬੁਖਾਰ ਕਿੰਨਾ?
96।
ਏਜ ਫੈਕਟਰ ਐਂਡ ਉੱਥੇ ਰਹਿਣ ਕਰਕੇ ਜੋ ਰੈਸਟ ਨਹੀਂ ਚੱਜ ਨਾਲ ਹੋ ਪਾ ਰਹੀ, ਉਹਦੇ ਨਾਲ। ਮੈਨੂੰ 5 ਮਿੰਟ ਦੇ ਦਿਓ, ਅਸੀਂ ਚੈੱਕ ਅਪ ਕਰ ਲਈਏ।
ਬਿਲਕੁਲ, ਡਾਕਟਰਾਂ ਦੀ ਟੀਮ ਨੇ 5 ਮਿੰਟ ਮੰਗਿਆ। ਤਾਂ ਦੱਸ ਦਈਏ ਕਿ ਬੁਖਾਰ ਦੀ ਜੇਕਰ ਗੱਲ ਕਰੀਏ ਤਾਂ ਬੁਖਾਰ ਠੀਕ ਹੈ ਤੇ ਸ਼ੂਗਰ ਲੈਵਲ ਘਟਿਆ ਹੋਇਆ 67 ਜਿਹੜਾ ਸ਼ੂਗਰ ਲੈਵਲ ਮਾਪਣ ਤੇ ਜਿਹੜਾ ਹੈਗਾ ਮੌਕੇ ਤੇ ਪਤਾ ਚੱਲਿਆ। ਤੇ BP ਦੀ ਜੇਕਰ ਗੱਲ ਕਰੀਏ ਤਾਂ BP ਵੀ ਵਧਿਆ ਹੋਇਆ ਨਜ਼ਰ ਆਇਆ। ਹਾਲਾਂਕਿ 150 ਪਲੱਸ BP ਦੱਸਿਆ ਜਾ ਰਿਹਾ ਬਲੱਡ ਪ੍ਰੈਸ਼ਰ, ਤੇ ਹਲੇ ਵੀ ਚੈੱਕਅਪ ਜਿਹੜਾ ਹੈਗਾ ਦੇਖ ਸਕਦੇ ਹੋ ਬਾਰੀਕੀ ਦੇ ਨਾਲ ਟੀਮ ਵੱਲੋਂ ਕੀਤਾ ਜਾ ਰਿਹਾ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਨੇ ਹਸਪੀਟਲ ਦੇ ਵਿੱਚ ਡਾਕਟਰਾਂ ਦੀ ਟੀਮ ਨੂੰ ਬਿਲਕੁਲ ਵੀ ਇਲਾਜ ਕਰਨ ਤੋਂ ਰੋਕ ਦਿੱਤਾ ਗਿਆ ਸੀ। ਹਾਲਾਂਕਿ ਡਾਕਟਰਾਂ ਵੱਲੋਂ ਕਿਹਾ ਜਾ ਰਿਹਾ ਕਿ ਬਿਲਕੁਲ ਫਿਟ ਐਂਡ ਫਾਈਨ ਨੇ, ਪਰ ਇਹ ਲਾਈਵ ਟੈਸਟ ਜਿਹੜੇ ਨੇ ਮੀਡੀਆ ਦੇ ਬਤੌਰ ਸਾਹਮਣੇ ਟੈਸਟ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਡੱਲੇਵਾਲ ਸਾਹਿਬ ਦਾ ਰਿਕਾਰਡ ਜਿਹੜਾ ਉਹ ਵੀ ਰੱਖਿਆ ਜਾ ਰਿਹਾ ਆ ਕਿ ਕਿੰਨੇ ਵਜੇ ਕਿਹੜਾ ਟੈਸਟ ਕੀਤਾ। ਤੇ ਦੱਸ ਦਈਏ ਕਿ ਸ਼ੂਗਰ ਲੈਵਲ ਦੀ ਜੇਕਰ ਗੱਲ ਕਰੀਏ ਤਾਂ 67 ਸ਼ੂਗਰ ਬਹੁਤ ਘੱਟ ਆ। ਹਾਲਾਂਕਿ ਖਾਣ ਪਾਣ ਦੀ ਜੇਕਰ ਗੱਲ ਕਰੀਏ ਇਹਨਾਂ ਤੋਂ, ਤਾਂ ਜਿਸ ਦਿਨ ਇਹਨਾਂ ਨੂੰ ਪੁਲਿਸ ਹਿਰਾਸਤ ਵਿੱਚ ਜਾਂ ਫਿਰ ਇਲਾਜ ਲਈ ਲੈ ਕੇ ਗਿਆ ਸੀ, ਉਸ ਦਿਨ ਤੋਂ ਹੀ ਇਹਨਾਂ ਨੂੰ ਖਾਣ ਪੀਣ ਜਿਹੜਾ ਹੈਗਾ ਕਹਿ ਸਕਦੇ ਹਾਂ ਖਾਣ ਪਾਣ ਇਹਨਾਂ ਦਾ ਨਹੀਂ ਕੀਤਾ ਗਿਆ ਇਹਨਾਂ ਵੱਲੋਂ, ਜਿਸ ਕਰਕੇ ਇਹਨਾਂ ਦਾ ਸ਼ੂਗਰ ਲੈਵਲ ਘੱਟ ਨਜ਼ਰ ਆ ਰਿਹਾ। ਤੇ ਜੇਕਰ ਸ਼ੂਗਰ ਲੈਵਲ ਘੱਟ ਆ ਤਾਂ ਜ਼ਾਹਿਰ ਜਿਹੀ ਗੱਲ ਆ ਕਿ ਸਰੀਰ ਦੇ ਵਿੱਚ ਕਮਜ਼ੋਰੀ ਵੀ ਜ਼ਰੂਰ ਹੋਵੇਗੀ। ਹਾਲਾਂਕਿ ਲੰਮਾ ਸਮਾਂ ਕਾਫੀ ਜ਼ਿਆਦਾ ਉਹਨਾਂ ਵੱਲੋਂ ਕਹਿ ਸਕਦੇ ਹਾਂ ਕਿ ਜਾਗਣ ਕਰਕੇ ਜਾਂ ਫਿਕਰ, ਇੱਕ ਫਿਕਰ ਵੀ ਕਾਫੀ ਜ਼ਿਆਦਾ ਜਿਹੜਾ ਹੈਗਾ ਅੰਦੋਲਨ ਦਾ ਵੱਡਾ ਹਿੱਸਾ ਰਹਿੰਦਾ ਹੈ, ਕਿਉਂਕਿ ਵੱਡੇ ਕੱਦ ਕਾਠੀ ਦੇ ਆਗੂ ਨੇ ਤੇ ਵਜ਼ਨ ਦੇਖ ਸਕਦੇ, ਵੇਟ ਵੀ ਕੀਤਾ ਜਾ ਰਿਹਾ ਕਿਉਂਕਿ ਲਗਾਤਾਰ। ਹਾਂਜੀ,
ਅਸੀਂ ਇਹਨਾਂ ਦੀ ਡੇਲੀ ਡਾਇਰੀ ਮੇਨਟੇਨ ਕਰਨੀ ਹੈ, ਕਿਉਂਕਿ ਜਿਹੜਾ ਚੈੱਕਅਪ ਹੁੰਦਾ ਉਹ 6-6 ਘੰਟਿਆਂ ਬਾਅਦ ਹੁੰਦਾ। 6-6 ਘੰਟਿਆਂ ਤੋਂ ਅਸੀਂ ਚੈੱਕਅਪ ਕਰਨਾ ਇਹਨਾਂ ਦਾ। ਹਾਂਜੀ, ਇਹਨਾਂ ਦਾ ਵਜਨ ਕੀਤਾ ਜਾਊਗਾ। ਜਿੱਦਾਂ ਪ੍ਰਧਾਨ ਜੀ ਦਾ, ਹਰਦੂ ਝੰਡੇ ਸਾਹਿਬ ਜੀ ਦਾ ਅਸੀਂ ਕਰਦੇ ਰਹਿੰਦੇ ਸੀ, ਡੇਲੀ ਮੇਨਟੇਨ ਹੋਈ ਸੀ ਡਾਇਰੀ ਵੀ ਕਿੰਨਾ weight ਘਟਦਾ ਇਹਨਾਂ ਦਾ। ਅੱਜ ਬਾਕੀ ਦਿਨਾਂ ਨਾਲੋਂ ਅੱਜ ਸਭ ਤੋਂ ਜ਼ਿਆਦਾ weight ਘਟਿਆ ਹਰਦੂ ਝੰਡੇ ਸਾਹਿਬ ਜੀ ਦਾ। ਕਾਰਨ ਇਹ ਹੈ ਵੀ ਇਹਨਾਂ ਦਾ ਹੁਣ ਤੱਕ 8 ਕਿਲੋ ਘਟ ਚੁੱਕਿਆ।
ਕਿੰਨਾ ਘਟ ਗਿਆ ਹੁਣ?
ਸੋ ਅਸੀਂ ਇਦਾਂ ਹੀ ਕਰਨਾ, ਪ੍ਰਧਾਨ ਜੀ ਦਾ ਵੀ ਇਦਾਂ ਹੀ ਅਸੀਂ ਡੇਲੀ ਡਾਇਰੀ ਮੇਨਟੇਨ ਕਰਨੀ ਹੈ, ਡੇਲੀ ਡਾਇਰੀ ਮੇਨਟੇਨ ਕਰਨੀ ਹੈ।
ਕਿੰਨਾ ਘਟਾ ਪੁੱਛਿਓ, ਕਿੰਨਾ ਘਟਾ, ਕਿੰਨਾ?
ਔਰ ਇਹ ਸਾਨੂੰ ਹੁਣ ਤੋਂ, ਕਿਉਂਕਿ ਪਹਿਲਾਂ ਦੀ ਕੋਈ ਰਿਪੋਰਟ ਨਹੀਂ ਸਾਨੂੰ, RBS ਕੀ ਸੀ ਇਹਨਾਂ ਦਾ, BP ਕੀ ਸੀ ਇਹਨਾਂ ਦੀ, ਹਾਰਟ ਰੇਟ ਕੀ ਸੀ, ਜਾਂ ਇਹਨਾਂ ਦੇ ਜਿਹੜੇ ਜਿਹੜੇ ਚੈੱਕਅਪ ਹੋਏ ਉਹ ਕਿੱਦਾਂ ਸੀ। ਸੋ ਹੁਣ ਅਸੀਂ ਇਹਨਾਂ ਦੀ ਡੇਲੀ ਡਾਇਰੀ ਮੇਨਟੇਨ ਕਰਾਂਗੇ ਔਰ ਸਾਨੂੰ ਆਪਣੇ ਆਗੂ ਦਾ ਪਤਾ ਲੱਗਦਾ ਰਹੂਗਾ ਵੀ ਉਹਨਾਂ ਦੀ ਇਹ ਕੀ, ਉਹਨਾਂ ਨੂੰ ਕੀ ਕੀ ਇਫੈਕਟ ਪੈ ਰਹੇ ਨੇ ਉਸ ਚੀਜ਼ ਦੇ, ਹਨਾ। ਔਰ ਇਹਦੇ ਲਈ ਸਾਡੇ ਕੋਲੇ ਐਮਰਜੈਂਸੀ ਸਹੂਲਤ ਦੇ ਲਈ ਇੱਥੇ ਸਾਡੀ ਐਂਬੂਲੈਂਸ ਹੈਗੀ ਹੈ, ਜਿਹਦੇ ਵਿੱਚ ਆਕਸੀਜਨ ਸਿਲੰਡਰ ਹੈਗਾ ਔਰ then
81900, 81।
81,900 ਇਹਨਾਂ ਦਾ ਇਸ ਟਾਈਮ weight 81,900 ਆ।
ਜੀ ਘਟਿਆ ਹੋਇਆ।
ਹਾਂਜੀ।
ਪਹਿਲਾਂ ਕਿੰਨਾ ਸੀ?
ਕਿੰਨਾ weight ਸੀ ਟੋਟਲ ਦਾ ਪਹਿਲਾਂ?
ਪਹਿਲਾਂ ਕਿੰਨਾ ਸੀ?
ਪਹਿਲਾਂ 90 86 86 ਸੀ।
86 ਸੀ।
ਹਾਂਜੀ,
ਇਸ ਦਾ 5 ਕਿਲੋ weight ਜਿਹੜਾ ਦੋਨਾਂ ਦਾ ਲਾਸ ਹੋਇਆ।
ਟੁੱਟ ਗਿਆ। ਇਹਨਾਂ ਦਾ ਦੋਨਾਂ ਦਾ ਹੀ ਲਾਸ ਹੋਇਆ। ਜਿੱਦਾਂ ਪ੍ਰਧਾਨ ਜੀ ਦਾ 8 ਕਿਲੋ ਇੱਕਦਮ ਘਟਿਆ। 8 ਕਿਲੋ ਇੱਕਦਮ ਘਟਣ ਦਾ ਕਾਰਨ ਇਹ ਆ, ਪ੍ਰਧਾਨ ਜੀ ਨੂੰ ਮਿਲ ਜਾਂਦੇ, ਕਾਰਨ ਇਹ ਆ ਜੀ ਕਿਉਂਕਿ ਇੱਕ ਤਾਂ ਏਜ ਫੈਕਟਰ ਵੀ ਇੱਥੇ ਵਰਕ ਕਰਦਾ। ਦੂਜੀ ਚੀਜ਼ ਇਹ ਹੈ ਕਿ ਇਹਨਾਂ ਨੂੰ ਜਿੱਦਾਂ ਪਹਿਲਾਂ ਤੋਂ ਤੁਹਾਨੂੰ ਸਭ ਨੂੰ ਪਤਾ, ਕਿਸੇ ਤੋਂ ਵੀ ਲੁਕਾਇਆ ਨਹੀਂ ਹੈ ਕਿ ਇਹਨਾਂ ਨੂੰ ਪਹਿਲਾਂ ਵੀ ਪ੍ਰੋਬਲਮ ਹੈਗੀ ਹੈ ਨਾ, ਕੈਂਸਰ ਹੈਗਾ। ਸੋ ਇਸ ਚੀਜ਼ ਦੇ ਵਿੱਚ ਜਦੋਂ ਅਸੀਂ ਖੁਰਾਕ ਨਹੀਂ ਲੈਂਦੇ ਤਾਂ weight ਘਟਣਾ ਲਾਜ਼ਮੀ ਹੋ ਜਾਂਦਾ, weight ਘਟੂਗਾ। ਜੇ weight ਨਹੀਂ ਘਟਦਾ ਫਿਰ ਵੀ ਪ੍ਰੋਬਲਮ ਆ, ਜੇ ਕੁਝ ਖਾ ਨਹੀਂ ਰਹੇ ਤੇ weight ਕਿਉਂ ਨਹੀਂ ਘਟ ਰਿਹਾ। ਇਹਨਾਂ ਦਾ ਹੁਣ ਜਿੱਦਾਂ ਇਹਨਾਂ ਦਾ weight ਘਟਿਆ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਈ, ਇਹ ਬਿਲਕੁਲ ਨਾਰਮਲ ਵਰਕ ਕਰ ਰਹੇ ਨੇ।
ਦਿਹਾੜੀ ਦੇ ਵਿੱਚ ਹੁਣ ਕਿੰਨੇ ਬਾਅਦ ਡੱਲੇਵਾਲ ਸਾਹਿਬ ਦਾ ਚੈੱਕਅਪ ਹੋਏਗਾ, ਕਿੰਨੇ ਬਾਅਦ weight?
6-6 ਘੰਟਿਆਂ ਬਾਅਦ ਉਹ ਹੋਊਗਾ ਜੀ ਡੇਲੀ। ਹੁਣ ਅਸੀਂ ਕੀਤਾ 11:47 ਤੇ ਵੇ ਇਹਨਾਂ ਦਾ, ਕੱਲ ਨੂੰ ਮਾਰਨਿੰਗ ਹੋਣਾ ਇਹਨਾਂ ਦਾ 7-8 ਵਜੇ, 8 ਵਜੇ ਚੈੱਕਅਪ ਕਰਾਂਗੇ, ਫਿਰ ਦੁਪਹਿਰ ਤੋਂ ਬਾਅਦ ਹੋਣਾ, ਫਿਰ ਰਾਤ ਨੂੰ ਇਹਨਾਂ ਦੇ ਸੌਣ ਤੋਂ ਪਹਿਲਾਂ ਹੋਣਾ।
ਲਾਸਟ ਵਿੱਚ ਬਰੀਫ ਦੇ ਵਿੱਚ ਕਰ ਦਿਓ ਕਿ ਸ਼ੂਗਰ ਕਿੰਨਾ ਸੀ, BP ਕਿੰਨਾ ਸੀ, ਸਾਰਾ ਕੁਝ
ਫਾਈਨਲ
ਇਹਨਾਂ ਦਾ ਸ਼ੂਗਰ ਲੈਵਲ 67 ਸੀ ਔਰ ਜਿਹੜਾ ਇਹਨਾਂ ਦਾ BP ਸੀਗਾ ਉਹ ਸੀਗਾ 147 ਬਾਈ 101 ਔਰ ਪਲਸ ਇਹਨਾਂ ਦੀ 99 ਸੀ, ਜਿਹੜੀ ਲਿਟਲ ਬਿਟ ਕੁਆਇਟ ਹਾਈ ਕਹਿ ਸਕਦੇ ਹਾਂ ਆਪਾਂ। ਉਹ ਇਸ ਕਰਕੇ ਆ ਕਿਉਂਕਿ ਹੁਣ ਇੱਕਦਮ ਹਜੂਮ ਇਕੱਠ ਹੋਇਆ ਔਰ ਬੋਲ ਕੇ ਹਟੇ ਨੇ, ਉਹ ਚੀਜ਼ ਵੀ ਹੈਗੀ ਆ। ਔਰ ਇਹ ਟੈਂਪਰੇਚਰ 96 ਆ, ਨਾਰਮਲ ਆ, ਇਹਨਾਂ ਦਾ ਥੋੜਾ ਜਿਹਾ ਟੈਂਪਰੇਚਰ ਜ਼ਿਆਦਾ ਰਹਿੰਦਾ ਹੁਣ ਤੱਕ। ਸੋ ਇਹ ਚੀਜ਼ਾਂ ਨੇ, ਬਾਕੀ ਇਹ ਡੇਲੀ ਡੇਲੀ ਚੈੱਕਅਪ ਚੱਲਦਾ ਰਹੂਗਾ ਜੀ।
ਬੱਲੇ ਸਾਹਿਬ, ਕਿਸ ਤਰ੍ਹਾਂ ਸੰਤੁਸ਼ਟ ਹੋ?
ਬਿਲਕੁਲ ਜੀ, ਦੱਸ ਦਈਏ ਕਿ ਡਾਕਟਰਾਂ ਦੀ ਜਿਹੜੀ ਟੀਮ ਆ ਉਹ ਫੌਰੀ ਤੌਰ ਤੇ ਸਟੇਜ ਤੇ ਪਹੁੰਚੀ ਤੇ ਸਟੇਜ ਤੇ ਆ ਕੇ ਜਿਹੜਾ ਹੈਗਾ ਉਹਨਾਂ ਦਾ ਚੈੱਕਅਪ ਕੀਤਾ ਗਿਆ। ਹਾਲਾਂਕਿ ਜਿਹੜੇ ਦੂਸਰੇ ਵਿਅਕਤੀ ਮਰਮਰ ਤੇ ਬੈਠੇ ਨੇ ਉਹਨਾਂ ਦਾ ਵੀ ਰੂਟੀਨ ਚੈੱਕਅਪ ਹੁੰਦਾ ਤੇ ਡੱਲੇਵਾਲ ਸਾਹਿਬ ਦਾ ਚੈੱਕਅਪ ਕੀਤਾ ਤੇ ਉਹਨਾਂ ਦਾ weight ਵੀ ਘਟਿਆ ਹੋਇਆ, ਸ਼ੂਗਰ ਲੈਵਲ ਵੀ ਘਟਿਆ ਹੋਇਆ 67, ਤੇ ਜੇਕਰ ਗੱਲ ਕਰੀਏ ਤਾਂ ਥੋੜਾ ਜਿਹਾ BP ਵੀ ਵਧਿਆ ਹੋਇਆ। ਹਾਲਾਂਕਿ ਕਿਹਾ ਜਾ ਰਿਹਾ ਕਿ 6-6 ਘੰਟੇ ਬਾਅਦ ਜਿਹੜਾ ਉਹਨਾਂ ਦਾ ਇਹ ਸਾਰਾ ਰਿਕਾਰਡ ਮੇਨਟੇਨ ਕੀਤਾ ਜਾਊਗਾ, ਚੈੱਕਅਪ ਕੀਤਾ ਜਾਏਗਾ ਕਿ ਆਖਿਰਕਾਰ ਕਿੰਨਾ ਕੁ ਵਜ਼ਨ ਘਟਦਾ ਆ, ਕਿੰਨਾ ਕੁ BP ਵੱਧਦਾ ਘਟਦਾ ਆ ਜਾਂ ਸ਼ੂਗਰ ਲੈਵਲ ਕਿੰਨਾ ਜ਼ਿਆਦਾ ਹੋਰ ਡਿੱਗਦਾ ਹੈ, ਕਿਉਂਕਿ 67 ਆ ਚੁੱਕਿਆ ਆ ਤੇ ਕਹਿ ਸਕਦੇ ਹਾਂ ਕਿ ਕਾਫੀ ਘੱਟ ਹੈ। ਕਿਉਂਕਿ ਖਾਣ ਪੀਣ ਦੀ ਜੇਕਰ ਗੱਲ ਕਰੀਏ ਤਾਂ ਨਹੀਂ ਖਾਧਾ ਪੀਤਾ ਗਿਆ, ਜਿਸ ਕਰਕੇ ਸਰੀਰ ਦੇ ਵਿੱਚ ਵੀ ਕਮਜ਼ੋਰੀ ਜਿਹੜੀ ਆਈਸੋਲੇਸ਼ਨ ਨੂੰ ਲੈ ਕੇ ਹੋ ਸਕਦੀ ਹੈ। ਆਉਣ ਵਾਲੇ ਦਿਨਾਂ 'ਚ ਕਿੱਦਾਂ ਦੀ ਸਿਹਤ ਰਹੇਗੀ, ਇਹ ਵੀ ਦੇਖਣ ਵਾਲੀ ਗੱਲ ਹੋਊਗੀ। ਖਨੌਰੀ ਬਾਰਡਰ ਤੋਂ ਕੈਮਰਾਮੈਨ ਅਮਨਦੀਪ ਦੇ ਨਾਲ ਸੁੱਖਾ ਖੇੜੀਵਾਲਾ।